Pakistan ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਵੈਸੇ ਮਰਨ ਦੀ ਤੇ ਗੱਲ, ਚਲੋ ਮੈਂ ਕਹਿੰਦਾ ਮਰਨਾ ਤੇ ਇਹਨਾਂ ਨੇ ਹੈ ਹੀ ਹੈ। ਮੋਦੀ ਸਾਹਿਬ ਨੂੰ ਮੈਂ ਤੇ ਉਹੀ ਆ, ਮੇਰੀ ਟ੍ਰੇਨਿੰਗ ਕਰੋ, ਚਾਹੇ ਮੈਨੂੰ ਜਿੱਥੇ ਮਰਜ਼ੀ, ਮੈਂ ਕਹਿੰਦਾ ਮੇਰੀ ਸੁਣੋ ਨਾ, ਮੇਰੀ ਸੁਣੋ।
ਨਹੀਂ, ਨਹੀਂ, ਇੱਕ ਸਮਾਂ ਹੁੰਦਾ ਭਰਤੀ ਹੋਣ ਦਾ, ਤੁਸੀਂ
ਚਲੋ ਮੈਂ ਕਹਿੰਦਾ ਜੇ ਮੈਨੂੰ ਏਦਾਂ ਹੀ ਬੰਬ ਲਾ ਕੇ ਭੇਜ ਦਿਓ, ਔਰ ਬਿਲਕੁਲ 4 ਦਿਨ ਦੇ ਵਿੱਚ ਵਿੱਚ ਤੁਹਾਨੂੰ ਵਰਲਡ ਦੇ ਨਕਸ਼ੇ 'ਚੋਂ Pakistan ਦਾ ਨਕਸ਼ਾ ਗਾਇਬ ਮਿਲੇਗਾ। ਮੈਂ ਤੇ ਇਹਨਾਂ ਦੀ ਜੇ ਹੁਣ ਫਿਲਮਾਂ ਦੇ ਵਿੱਚ ਆਏ ਵੀ ਨਾ, ਤੇ ਇਹਨਾਂ ਦੀ ਫਿਲਮਾਂ ਪੰਜਾਬ 'ਚ ਲੱਗਣਗੀਆਂ ਨਹੀਂ, ਬੈਨ ਕਰਾਏਗਾ Amit Arora, Shiv Sena lion ban ਕਰਾਏਗੀ, ਬਿਲਕੁਲ ਨਹੀਂ ਇਹਨਾਂ ਦੀ ਫਿਲਮਾਂ ਚੱਲਣ ਦਿੱਤੀਆਂ ਜਾਣਗੀਆਂ। 22 ਤਰੀਕ ਮੈਂ ਬਾਰਡਰ ਤੇ ਗਿਆ ਜੀ, ਮੈਂ ਤੇ ਅਪੀਲ ਵੀ ਕੀਤੀ, ਤੁਹਾਡੇ ਸਿਮਰਨਜੀਤ ਸਿੰਘ Maan ਜਿਹੜੇ ਇੱਧਰ ਹੈਗੇ ਨੇ, ਉਹ ਬੜੇ ਕਹਿ ਰਹੇ ਸੀ, ਮੈਂ ਕਿਆ ਭੇਜੂੰਗਾ ਦੁੱਧ, ਦੁੱਧ ਵਾਲੇ ਅਗਲਾ ਤਾਂ ਉਹਦਾ ਗਿਆ ਫੱਟ ਰਸਤੇ 'ਚ, ਫਰੂਟ ਕੇਲੇ ਤੇ ਉਹਦਾ ਆਪ ਖਾ ਗਿਆ। ਚਲੋ ਖਾਵੇ, ਸਿਹਤ ਦੀ ਉਹਦੀ ਜ਼ਰੂਰਤ ਹੈ, ਸਾਨੂੰ ਲੋੜ ਨਹੀਂ ਹੈਗੀ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ Rangpuri. ਹਿੰਦੁਸਤਾਨ Pakistan ਦੀ ਸੀਮਾ ਤੇ ਜੋ ਹਾਲਾਤ ਬਣੇ ਨੇ, ਉਸ ਨੂੰ ਦੇਖ ਕੇ ਹਰ ਦੇਸ਼ ਵਾਸੀ ਚਾਹੁੰਦਾ ਹੈ ਕਿ ਉਹ ਵੀ ਸੀਮਾ ਤੇ ਜਾ ਕੇ ਲੜੇ। ਤੇ ਇਸੇ ਦੇ ਨਾਲ ਹੀ ਸ਼ਿਵ ਸੈਨਾ ਲਾਇਨ ਦੇ ਰਾਸ਼ਟਰੀ ਪ੍ਰਧਾਨ Amit Arora ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਅਪੀਲ ਕੀਤੀ ਹੈ ਕਿ ਉਹ ਵੀ ਸੀਮਾ ਤੇ ਜਾ ਕੇ ਲੜਨਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਉੱਪਰ ਪੂਰੇ ਬੰਬ ਲਗਾ ਕੇ ਭੇਜ ਦਿੱਤਾ ਜਾਵੇ ਤੇ Pakistan ਦਾ ਨਾਮ ਖਤਮ ਕਰ ਦੇਣਗੇ। ਮੇਰੇ ਨਾਲ ਮੌਜੂਦ ਹੈ Amit Arora ਜੀ। ਅਰੋੜਾ ਜੀ, ਕੀ ਤੁਸੀਂ ਅਪੀਲ ਕੀਤੀ, ਸਭ ਤੋਂ ਪਹਿਲਾਂ ਇਹ ਦੱਸੋ ਜੀ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਪੱਤਰਕਾਰ ਸਾਹਿਬ, ਜਿਹੜੀ ਪਹਿਲਗਾਮ ਦੇ ਵਿੱਚ ਜਿਹੜੇ 26-27 ਮੇਰੇ ਹਿੰਦੂ ਭਰਾਵਾਂ ਨੂੰ ਚੁਣ ਚੁਣ ਕੇ ਮਾਰਾ ਗਿਆ, ਪੁੱਛਿਆ ਗਿਆ ਕਿ ਤੁਸੀਂ ਕਿਹੜੇ ਧਰਮ ਦੇ ਹੋ, ਮਤਲਬ ਮੈਂ ਕਹਿੰਦਾ ਕਿ ਸਾਰਿਆਂ ਨਾਲੋਂ ਪਹਿਲਾਂ ਮੇਰੇ ਮੋਦੀ ਸਾਹਿਬ ਨੇ ਉਸ ਚੀਜ਼ ਦਾ ਜਵਾਬ ਦਿੱਤਾ ਕਿ ਆਹ ਦੱਸਿਆ ਅਸੀਂ ਇਸ ਧਰਮ ਦੇ ਹਾਂ। ਮਤਲਬ ਤੁਸੀਂ ਦੇਖਿਆ ਕਿ ਜਿਹੜੇ 11 ਜਹਾਜ਼ ਚੜ੍ਹੇ ਸੀਗੇ, ਮਤਲਬ Pakistan 'ਚ ਤਰਾਹੀ ਤਰਾਹੀ ਪੈ ਗਈ ਸੀ। Pakistan ਸੋਚਣੋਂ ਮਜਬੂਰ ਹੋ ਗਿਆ ਸੀ। ਜਿਹੜਾ ਕੱਲ੍ਹ ਉਹਨੇ LOC ਤੇ ਜਿਹੜਾ ਇਹਨੇ ਗਲਤ ਹਰਕਤ ਕੀਤੀ ਹੈ, ਮਤਲਬ ਦੇਖੋ ਡਰੋਨ ਹਮਲੇ ਜਿਹੜੇ ਕੀਤੇ ਆ ਜੈਸਲਮੇਰ ਦੇ ਵਿੱਚ, ਦੂਜਾ ਲਗਾ ਲਓ ਤੁਸੀਂ ਜੰਮੂ, ਸ਼੍ਰੀਨਗਰ, ਪੰਜਾਬ ਦੇ ਵਿੱਚ, ਮਤਲਬ ਚੁਣ ਚੁਣ ਕੇ ਸਾਡੇ ਜਿਹੜੇ ਆਮ ਜਨਤਾ ਨੂੰ ਨਿਸ਼ਾਨਾ ਬਣਾਇਆ ਗਿਆ। ਮਤਲਬ ਮੈਂ ਕਹਿੰਦਾ Pakistan ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਵੈਸੇ ਮਰਨ ਦੀ ਤੇ ਗੱਲ, ਚਲੋ ਮੈਂ ਕਹਿੰਦਾ ਮਰਨਾ ਤੇ ਇਹਨਾਂ ਨੇ ਹੈ ਹੀ ਹੈ, 4 ਦਿਨ ਦਾ ਮਹਿਮਾਨ ਹੈ, ਵਰਲਡ ਦੇ ਨਕਸ਼ੇ 'ਚੋਂ Pakistan ਦਾ ਨਾਮੋ ਨਿਸ਼ਾਨ ਖਤਮ ਹੋਏਗਾ, ਕਿਉਂਕਿ ਮੇਰਾ ਹਿੰਦੁਸਤਾਨ, ਮੇਰਾ ਭਾਰਤ, ਮੇਰੇ ਭਾਰਤ ਕੀ ਫੌਜ ਇੱਕ ਵਰਲਡ ਪਾਵਰ ਹੈ ਔਰ ਇਹੋ ਜਿਹੇ ਭਾਰਤੀ ਫੌਜ ਨੂੰ ਦਿਲੋਂ ਸਲੂਟ ਹੈ।
ਸਭ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਨੇ ਜਿਹੜਾ 23 ਜਿਹੜੇ ਟੂਰਿਸਟ ਮਾਰੇ ਗਏ ਨੇ, ਉਹਨੂੰ ਲੈ ਕੇ Pakistan ਤੇ Pakistan ਦਾ ਮੀਡੀਆ ਇਹ ਨਹੀਂ ਮੰਨਦਾ ਕਿ ਅਸੀਂ ਕੀਤਾ। ਉਹ ਕਹਿੰਦੇ ਅਸੀਂ ਅੱਤਵਾਦ ਕੀਤਾ ਹੀ ਨਹੀਂ, ਇਹ ਸਾਡਾ ਹੈ ਹੀ ਨਹੀਂ।
ਇੱਕ ਚੀਜ਼ ਦੇਖੋ ਜੀ, ਲਸ਼ਕਰੇ ਤੋਇਬਾ ਦੇ ਜਿਹੜੇ ਅੱਤਵਾਦੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ, ਜ਼ਿੰਮੇਵਾਰੀ ਵੀ ਲਿੱਤੀ ਸੀਗੀ। ਔਰ ਜਦੋਂ ਮੋਦੀ ਸਾਹਿਬ ਨੇ ਬਿਲਕੁਲ ਆਮ ਜਨਤਾ ਦੀ, Pakistan ਦੇ ਜਿਹੜੀ ਭਾਰਤੀ ਫੌਜ ਨੇ ਆਮ ਜਨਤਾ ਦੀ Pakistan ਨੂੰ ਬਿਲਕੁਲ ਕੁਛ ਇਹਨੂੰ ਕੁਛ ਨਹੀਂ, ਜਿਹੜੇ ਸਿਰਫ ਆਪਾਂ ਜਿਹੜੇ ਬੰਦੇ ਮਾਰੇ ਆ, ਉੱਥੇ ਜਿਹੜਾ ਹਮਲਾ ਕੀਤਾ ਸੀ, ਮੋਦੀ ਸਾਹਿਬ ਨੇ ਏਅਰ ਸਟ੍ਰਾਈਕ ਕੀਤੀ ਹੈ, ਸਿਰਫ ਉਹਨਾਂ ਦੇ ਬੰਕਰਾਂ ਉੱਪਰ ਜਿੱਥੇ ਅੱਤਵਾਦ ਪੈਦਾ ਹੁੰਦਾ। ਵੈਸੇ ਤਾਂ ਚਲੋ Pakistan ਹੀ ਇੱਕ ਅੱਤਵਾਦ ਦੇਸ਼ ਹੈ ਜਿਹੜਾ ਅੱਤਵਾਦ ਨੂੰ ਪੈਦਾ ਕਰਦਾ ਹੈ। ਮੈਂ ਕਹਿੰਦਾ ਇਹੋ ਜਿਹੇ ਦੇਸ਼ ਦਾ ਨਾਮੋ ਨਿਸ਼ਾਨ ਮਿਟਣਾ ਚਾਹੀਦਾ, ਦੇਸ਼ ਦਾ ਨਾਮੋ ਨਿਸ਼ਾਨ Pakistan ਦਾ ਖਤਮ ਹੋਣਾ ਚਾਹੀਦਾ ਹੈ।
ਅੱਜ 140 ਕਰੋੜ ਜਨਤਾ ਵੀ ਲਗਾ ਲਓ, ਇਹ ਚਾਹੁੰਦੀ ਹੈ। ਔਰ ਮੈਂ ਕਹਿੰਦਾ ਅਮਰੀਕਾ, ਰੂਸ ਔਰ ਕਿੰਨੇ ਦੇਸ਼ ਇਹ ਚਾਹੁੰਦੇ ਨੇ ਕਿ Pakistan ਦਾ ਨਾਮੋ ਨਿਸ਼ਾਨ ਖਤਮ ਹੋਣਾ ਚਾਹੀਦਾ ਹੈ।
ਤੁਸੀਂ ਕਹਿ ਰਹੇ ਹੋ ਕਿ ਮੈਂ ਉੱਥੇ ਲੜਨ ਜਾਣਾ, ਤੇ ਕੀ ਹਿੰਦੁਸਤਾਨ
ਬਿਲਕੁਲ ਜੀ, ਮੈਂ ਤੇ ਤੁਸੀਂ ਮੇਰੇ ਕਈ ਚੈਨਲਾਂ ਤੇ ਖਬਰ ਦੇਖੀ ਵੀ ਹੋਊਗੀ।
ਨਹੀਂ, ਖਬਰ ਬਾਅਦ ਚ, ਪਹਿਲਾਂ ਹਿੰਦੁਸਤਾਨ ਜਿਹੜੇ ਫੌਜ ਦੇ ਜਿਹੜੇ ਹੈਗੇ ਜਵਾਨ, ਉਹ ਤਾਂ ਲੜ ਹੀ ਰਹੇ ਨੇ।
ਚਲੋ, ਮੈਨੂੰ ਮਾਣ ਹੈ ਜੀ, ਮੇਰੀ ਭਾਰਤੀ ਫੌਜ ਹੈ, ਪਰ ਮੈਂ ਸ਼ਿਵ ਸੈਨਿਕ ਹਾਂ, ਇੱਕ ਦੇਸ਼ ਆਪਣੇ ਭਗਵਾਨ ਭੋਲੇਨਾਥ ਦਾ ਸੈਨਿਕ। ਮੈਂ ਆਪਣੇ ਵਤਨ ਭਾਰਤ ਦਾ ਇੱਕ ਸਿਪਾਹੀ ਹਾਂ, ਰਹਿਣਾ ਵਾਂ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰ ਰਿਹਾ ਤੁਹਾਡੇ ਚੈਨਲ ਰਾਹੀਂ, ਮੋਦੀ ਸਾਹਿਬ ਨੂੰ ਕਹਿ ਰਿਹਾ ਕਿ ਮੋਦੀ ਸਾਹਿਬ, ਮੇਰੇ ਲਾ ਕੇ ਭੇਜੋ ਬੰਬ, ਮੈਂ ਜਾਣ ਨੂੰ ਤਿਆਰ ਹਾਂ। ਬਿਲਕੁਲ, ਮੈਂ ਆਪਣੇ ਵਤਨ ਨਾਲ, ਆਪਣੇ ਭਾਰਤ ਨਾਲ ਬਿਲਕੁਲ ਪਿਆਰ ਕਰਦਾ ਵਾਂ। ਮੇਰੇ ਸ਼ਿਵ ਸੈਨਿਕ ਪਿਆਰ ਕਰਦੇ ਆ, ਕਿਉਂਕਿ ਸਾਡੇ ਜਜ਼ਬਾ ਹੈ ਸਾਡੇ ਦੇਸ਼ ਲਈ, ਸਾਡੇ ਜਜ਼ਬਾ ਹੈ ਸਾਡੇ ਭਾਰਤ ਲਈ, ਔਰ ਅਸੀਂ ਉਹ ਸੈਨਿਕ ਹਾਂ, ਬਿਲਕੁਲ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਮੈਂ ਆਪਣੇ ਹੱਥੋਂ Pakistan ਦਾ ਨਾਮੋ ਨਿਸ਼ਾਨ ਮਿਟਾਵਾਂ, ਮੈਂ Pakistan ਅੱਤਵਾਦ ਦਾ ਨਾਮੋ ਨਿਸ਼ਾਨ ਆਪਣੇ ਹੱਥੋਂ ਖਤਮ ਕਰਾਂ।
ਕੀ ਤੁਸੀਂ ਕੋਈ ਟ੍ਰੇਨਿੰਗ ਲਿੱਤੀ ਹੈ ਆਰਮੀ ਦੀ?
ਮੈਂ ਕਹਿੰਦਾ ਕਿ ਮੈਨੂੰ ਟ੍ਰੇਨਿੰਗ ਦੀ ਲੋੜ ਹੀ ਨਹੀਂ, ਭਗਵਾਨ ਭੋਲੇਨਾਥ ਲੋੜ ਹੈ। ਮੈਂ ਕਹਿੰਦਾ ਭਗਵਾਨ ਭੋਲੇਨਾਥ ਮੇਰੇ ਨਾਲ ਹੈ।
ਕਿਉਂ?
ਮੈਨੂੰ ਤਾਂ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੈ।
ਠੀਕ ਹੈ, ਪਰ ਜਿਹੜੇ ਟ੍ਰੇਨਡ ਹੈ ਫੌਜੀ, ਉਹ ਜਾਣਗੇ,
ਚਲੋ, ਮੈਂ ਕਹਿੰਦਾ ਭਾਰਤੀ ਫੌਜ ਮੈਨੂੰ ਸਗੋਂ ਟ੍ਰੇਨ ਕਰੇ। ਮੈਂ ਚਾਹਨਾ, ਮੈਂ ਆਤੰਕਵਾਦ ਪੀੜਤ ਹਾਂ। ਮੈਂ ਤੁਹਾਨੂੰ ਦੱਸਦਾ, ਮੇਰੇ ਨਾਲ ਜੋ ਬੀਤਿਆ ਤੁਹਾਨੂੰ ਪਤਾ ਹੋਣਾ ਹੈ। ਠੀਕ ਹੈ, ਤੁਹਾਡੇ ਸ਼ਹਿਰ ਦੇ ਵਿੱਚ ਗਗਨੇਜਾ ਮਰਡਰ ਕੇਸ ਦੇ ਵਿੱਚ ਮੈਂ 10 ਦਿਨ ਪੁਲਿਸ ਰਿਮਾਂਡ ਤੇ ਸੀਗਾ।
ਜੀ।
ਮੇਰਾ ਪਰਿਵਾਰ ਉਜੜਿਆ, ਮੇਰਾ ਪਰਿਵਾਰ ਖਰਾਬ ਹੋਇਆ। ਜਿਹੜੇ 26 ਹਿੰਦੂ ਪਰਿਵਾਰਾਂ ਦੇ, ਜਿਹੜੇ ਤੁਸੀਂ ਹਿਸਾਬ ਲਗਾਓ, ਕਤਲ ਹੋਏ ਨੇ 26 ਹਿੰਦੂ ਪਰਿਵਾਰਾਂ ਦੇ, ਠੀਕ ਹੈ, ਜੋ ਅੱਜ ਉਹਨਾਂ ਦੇ ਪਰਿਵਾਰਾਂ ਨਾਲ ਕੀ ਬੀਤ ਰਹੀ ਉਸ ਉਹਨਾਂ ਨੂੰ ਪੁੱਛ ਕੇ ਦੇਖੋ। ਇਸ ਲਈ ਮੈਂ ਆਤੰਕਵਾਦ ਦੇ ਖਿਲਾਫ ਹਾਂ, ਇਸ ਲਈ ਮੈਂ ਆਤੰਕਵਾਦ ਦੇ ਵਿਰੁੱਧ ਹਾਂ। ਮੈਂ ਖੁਦ ਕਹਿੰਦਾ ਮੋਦੀ ਸਾਹਿਬ ਨੂੰ, ਮੈਂ ਤੇ ਉਹੀ ਹਾਂ, ਮੇਰੀ ਟ੍ਰੇਨਿੰਗ ਕਰੋ, ਚਾਹੇ ਮੈਨੂੰ ਜਿੱਥੇ ਮਰਜ਼ੀ। ਮੈਂ ਕਹਿੰਦਾ ਮੇਰੀ ਸੁਣੋ ਨਾ, ਮੇਰੀ ਸੁਣੋ।
ਨਹੀਂ, ਨਹੀਂ, ਇੱਕ ਸਮਾਂ ਹੁੰਦਾ ਭਰਤੀ ਹੋਣ ਦਾ, ਤੁਸੀਂ
ਚਲੋ, ਮੈਂ ਕਹਿੰਦਾ ਜੇ ਮੈਨੂੰ ਏਦਾਂ ਹੀ ਬੰਬ ਲਾ ਕੇ ਭੇਜ ਦਿਓ, ਮੈਂ Pakistan ਦੇ ਖਟਕਾ ਉਡਾਵਾਂ, ਦੇਸ਼ ਤੇ Pakistan ਖਤਮ ਕਰਾਂ। ਮੇਰੀ ਜਾਨ, ਜਿੰਦ ਜਾਨ ਤੇ ਦੇਸ਼ ਦੇ ਕੰਮ ਆਵੇ, ਭਾਰਤ ਦੇ ਕੰਮ ਆਵੇ। ਮੈਂ ਤੇ ਸਿਪਾਹੀ ਹਾਂ ਆਪਣੇ ਹਿੰਦੁਸਤਾਨ ਦਾ, ਮੈਂ ਤੇ ਸਲੂਟ ਕਰਦਾ ਵਾਂ, ਮੈਂ ਸਿਪਾਹੀ ਹਾਂ। ਦੇਖੋ, ਆਪਣੀ ਭਾਰਤੀ ਫੌਜ ਨੂੰ, ਮੇਰੀ ਜਿੰਦ ਜਾਨ ਕੰਮ ਆਣੀ ਚਾਹੀਦੀ ਮੇਰੇ ਵਤਨ ਦੇ, ਮੈਂ ਇਹ ਚੀਜ਼ ਚਾਹੁੰਦਾ।
ਤੁਸੀਂ ਇਕੱਲੇ ਚਾਹੁੰਦੇ ਹੋ ਜਾਂ ਤੁਹਾਡੀ ਪੂਰੀ ਟੀਮ?
ਮੈਂ ਕਹਿੰਦਾ ਮੇਰਾ ਸ਼ਿਵ ਸੈਨਿਕ ਤੇ ਬਿਲਕੁਲ ਤਿਆਰ ਬੈਠੇ ਨੇ ਹਰ ਜਗ੍ਹਾ। ਤੁਸੀਂ ਅੱਜ ਜਲੰਧਰ ਆਇਆ, ਤੁਹਾਡੇ ਸ਼ਹਿਰ ਦੇ ਵਿੱਚ ਬੰਟੀ ਤਿਆਰ ਬੈਠਾ ਹੈ, ਹੋਰ ਮੇਰੇ ਜ਼ਿਲ੍ਹਿਆਂ 'ਚ ਜਿੰਨੇ ਮੇਰੇ ਸ਼ਿਵ ਸੈਨਿਕ, ਭਗਵਾਨ ਭੋਲੇਨਾਥ ਦੀ ਸੈਨਾ ਦੇ ਸੈਨਿਕ ਹਰ ਜਗ੍ਹਾ ਤਿਆਰ ਬੈਠੇ ਹੈ। ਉਹ ਤੇ ਆਪ ਕਹਿੰਦੇ ਆ ਕਿ ਸਾਨੂੰ ਭੇਜੋ ਬੰਬ ਲਾ ਕੇ ਮੋਦੀ ਸਾਹਿਬ, ਸਾਡੀ ਵੀ ਦੇਸ਼ ਸੇਵਾ। ਅੱਤਵਾਦ ਦੇ ਟਾਈਮ ਇੱਕ ਇਹੀ ਸੈਨਾ ਸੀ, ਸ਼ਿਵ ਸੈਨਾ, ਜਿਹੜਾ ਅੱਤਵਾਦ ਦੇ ਖਿਲਾਫ ਲੜੀ ਸੀ। ਔਰ ਇਹੀ ਜਜ਼ਬਾ ਅੱਜ ਮੇਰੇ ਸ਼ਿਵ ਸੈਨਿਕਾਂ ਦੇ ਵਿੱਚ ਹੈਗਾ ਹੈ, ਔਰ ਇਹੀ ਜਜ਼ਬਾ ਮੇਰੇ ਸ਼ਿਵ ਸੈਨਿਕਾਂ ਦੇ ਵਿੱਚ ਰਹਿਣਾ ਹੈ, ਕਿਉਂਕਿ ਸਾਨੂੰ ਪਿਆਰ ਹੈ ਮੇਰੇ ਹਿੰਦੁਸਤਾਨ ਨਾਲ, ਸਾਨੂੰ ਪਿਆਰ ਹੈ ਭਾਰਤੀ ਫੌਜ ਨਾਲ। ਔਰ ਬਿਲਕੁਲ ਅੱਜ 140 ਕਰੋੜ ਦੀ ਜਨਤਾ ਬਿਲਕੁਲ ਆਪਣੇ ਮੋਦੀ ਸਾਹਿਬ ਦੇ ਨਾਲ ਹੈ। ਔਰ ਬਿਲਕੁਲ 4 ਦਿਨ ਦੇ ਵਿੱਚ ਵਿੱਚ ਤੁਹਾਨੂੰ ਵਰਲਡ ਦੇ ਨਕਸ਼ੇ 'ਚੋਂ Pakistan ਦਾ ਨਕਸ਼ਾ ਗਾਇਬ ਮਿਲੇਗਾ।
ਅੱਛਾ, ਤੁਸੀਂ ਨਾ ਇੱਕ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਹੋਣੀ ਕਮੇਡੀਅਨ ਇਫਤਿਖਾਰ ਠਾਕੁਰ ਦੀ, ਤੁਸੀਂ ਦੇਖੀ ਕੋਈ ਵੀਡੀਓ ਕਿ ਤੁਹਾਨੂੰ ਮੈਂ ਦਿਖਾਵਾਂ? ਉਹਦੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹਦੇ 'ਚ ਉਹਨੇ ਕਿਹਾ ਕਿ ਮੈਂ ਇੰਡੀਆ ਵਾਲਿਆਂ ਨੂੰ ਪੈਗਾਮ ਦੇਣਾ ਚਾਹੁੰਦਾ ਕਿ
ਪਹਿਲੀ ਗੱਲ ਹੈ, ਸਾਡੇ ਜਿਹੜੇ ਪੰਜਾਬੀ ਜਿਹੜੀ ਆਪਣਾ ਕੀ ਕਹਿੰਦੇ ਫਿਲਮ ਇੰਡਸਟਰੀ ਦੇ, ਚਾਹੇ ਉਹ ਲਗਾ ਲਓ ਜਿੱਪੀ ਗਰੇਵਾਲ, ਚਾਹੇ ਉਹ ਲਗਾ ਲਓ ਕੀ ਕਹਿੰਦੇ ਕਿਹੜਾ ਸੀ?
ਗਿੱਲ।
ਅਮਰਿੰਦਰ ਗਿੱਲ, ਇੱਕ ਹੋਰ ਹੈਗੇ ਜਿਹੜੇ ਬਿੰਨੂ, ਠੀਕ ਹੈ, ਇਹਨਾਂ ਨੂੰ ਚਾਹੀਦਾ ਹੀ ਨਹੀਂ।
ਇਹਨਾਂ ਨੂੰ, ਮੁਸਲਮਾਨ ਕਲਾਕਾਰਾਂ ਨੂੰ ਤੁਸੀਂ ਬਾਹਰ ਲੈਂਦੇ ਹੋ, ਉਹਨਾਂ ਨੂੰ, ਆਪਣਾ Pakistan ਦੇ ਕਲਾਕਾਰਾਂ ਨੂੰ ਤੁਸੀਂ ਕਿਉਂ ਲੈਂਦੇ ਪਏ ਹੋ? ਇਹਨਾਂ ਨੂੰ ਚਾਹੀਦਾ ਨਹੀਂ ਪਾਕਿਸਤਾਨੀ ਕਲਾਕਾਰਾਂ ਨੂੰ ਲੈਣ ਲਈ। ਇਹ ਕਿਉਂ ਲੈਂਦੇ ਨੇ ਇਹਨਾਂ ਨੂੰ? ਮਤਲਬ ਜਾਣ ਕੇ ਤੁਸੀਂ, ਮੈਂ ਕਹਿੰਦਾ, ਖਾਣਾ ਸਾਡੇ ਹਿੰਦੁਸਤਾਨ ਦਾ ਉਹਨਾਂ ਨੇ। ਤੇ ਦੇਖੋ ਹੁਣ ਤੁਸੀਂ ਬਿਆਨ ਦੇਖੇ, ਮੈਂ ਤੇ ਇਹਨਾਂ ਦੀ ਜੇ ਹੁਣ ਫਿਲਮਾਂ ਦੇ ਵਿੱਚ ਆਏ ਵੀ ਨਾ, ਤੇ ਇਹਨਾਂ ਦੀ ਫਿਲਮਾਂ ਪੰਜਾਬ 'ਚ ਲੱਗਣਗੀਆਂ ਨਹੀਂ, ਬੈਨ ਕਰਾਏਗਾ ਅਮਿਤ ਅਰੋੜਾ, ਸ਼ਿਵ ਸੈਨਾ ਲਾਇਨ ਬੈਨ ਕਰਾਏਗੀ, ਬਿਲਕੁਲ ਨਹੀਂ ਇਹਨਾਂ ਦੀ ਫਿਲਮਾਂ ਚੱਲਣ ਦਿੱਤੀਆਂ ਜਾਣਗੀਆਂ।
ਇੱਕ ਨਾ ਉਹਨਾਂ ਨੇ ਪੈਗਾਮ ਦੇਣ ਦੀ ਕੋਸ਼ਿਸ਼ ਕੀਤੀ, "फ़िज़ाओं से आओगे तो हवा में उड़ा दिए जाओगे।" ਤੁਸੀਂ ਵੀ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਇਫਤਿਖਾਰ ਠਾਕੁਰ ਨੂੰ?
ਅਸੀਂ ਤੇ ਉਹ ਚੀਜ਼ ਆ, ਦਹਾੜ ਦੇਖੀ ਤੁਸੀਂ ਸ਼ੇਰਾਂ ਦੀ, ਅਜੇ ਤਾਂ 11 ਜਹਾਜ਼ ਹੀ ਚੜ੍ਹੇ ਨੇ, ਠੀਕ ਹੈ, ਕੰਬਦੇ ਫਿਰਦੇ ਸੀ, ਰੋਂਦੇ ਫਿਰਦੇ ਸੀ। ਜਦੋਂ ਜਦੋਂ ਮੇਰੀ ਭਾਰਤੀ ਫੌਜ ਚੜ੍ਹੇਗੀ ਤੇ 4 ਦਿਨ ਚ ਨਾਮੋ ਨਿਸ਼ਾਨ ਮਿਟ ਜਾਏਗਾ। ਅਸੀਂ ਪੈਗਾਮ ਨਹੀਂ ਦਿੰਦੇ, ਅਸੀਂ ਤੇ ਉਡਾ ਹੀ ਦੇਣਾ Pakistan. ਇਹ ਸਾਡਾ ਪੈਗਾਮ ਨਹੀਂ ਹੈ, ਨਾਮੋ ਨਿਸ਼ਾਨ ਮਿਟਾ ਦੇਣਾ Pakistan ਦਾ ਬਿਲਕੁਲ, ਅੱਤਵਾਦ Pakistan ਦਾ ਬਿਲਕੁਲ ਅਸੀਂ ਨਾਮੋ ਨਿਸ਼ਾਨ ਮਿਟਾਉਣ ਵਾਲੇ ਹਾਂ।
ਤੁਸੀਂ ਹੁਣੇ ਕਿਹਾ ਸੀ ਕਿ ਮੈਂ ਗਿਆ ਸੀ ਬਾਰਡਰ ਤੇ, ਕਿ ਕਦੋਂ ਗਏ ਸੀ, ਕੌਣ ਗਏ ਨੇ?
28 ਤਰੀਕ ਮੈਂ ਬਾਰਡਰ ਤੇ ਗਿਆ ਜੀ। ਮੈਂ ਤੇ ਅਪੀਲ ਵੀ ਕੀਤੀ, ਤੁਹਾਡੇ ਸਿਮਰਨਜੀਤ ਸਿੰਘ ਮਾਨ ਜਿਹੜੇ ਇੱਧਰ ਹੈਗੇ ਨੇ, ਉਹ ਬੜੇ ਕਹਿ ਰਹੇ ਸੀ, ਮੈਂ ਕਿਆ ਭੇਜੂੰਗਾ ਦੁੱਧ, ਦੁੱਧ ਵਾਲੇ ਅਗਲਾ ਤਾਂ ਉਹਦਾ ਗਿਆ ਫੱਟ ਰਸਤੇ 'ਚ, ਫਰੂਟ ਕੇਲੇ ਤੇ ਉਹਦਾ ਆਪ ਖਾ ਗਿਆ। ਚਲੋ ਖਾਵੇ, ਸਿਹਤ ਦੀ ਉਹਦੀ ਜ਼ਰੂਰਤ ਹੈ, ਸਾਨੂੰ ਲੋੜ ਨਹੀਂ ਹੈਗੀ। ਅਸੀਂ ਤੇ ਉਹ ਸ਼ਿਵ ਸੈਨਿਕ ਹਾਂ ਜਿਹੜੇ ਦੇਸ਼ ਲਈ, ਆਪਣੇ ਵਤਨ ਲਈ ਕੰਮ ਕਰਦੇ ਹਾਂ, ਆਪਣੇ ਭਾਰਤ ਨਾਲ ਪਿਆਰ ਕਰਦੇ ਹਾਂ। ਮੈਂ ਤੇ ਉਹਨੂੰ ਇੱਕ ਗੱਲ ਕਿਹਾ ਸੀ, ਤੇਰਾ ਮੈਂਟਲੀ ਜਿਹੜਾ ਡਿਸਟਰਬ ਹੋਇਆ ਪਿਆ, ਤੈਨੂੰ ਦਵਾਈ ਜੋਗੇ ਪੈਸੇ ਮੈਂ ਭੇਜ ਦਿੰਦਾ ਵਾਂ। ਬਿਲਕੁਲ, ਮੈਂ ਤੇ ਹਿੰਦੁਸਤਾਨ ਦਾ ਸੱਚਾ ਸੈਨਿਕ ਹਾਂ। ਮੈਨੂੰ ਤਾਂ ਪਤਾ ਕਿ ਮੈਂ ਆਪਣੇ ਵਤਨ ਲਈ ਜੀਣਾ, ਵਤਨ ਲਈ, ਭਾਰਤ ਲਈ ਕੰਮ ਕਰਨਾ ਔਰ ਆਪਣਾ ਹਿੰਦੁਸਤਾਨ ਜਿੰਦਾਬਾਦ ਕਹਿਣਾ।
ਅੱਛਾ, ਇੱਕ ਆਖਰੀ ਸਵਾਲ ਹੈ ਮੇਰਾ ਕਿ ਜਦੋਂ ਕੋਈ ਹਮਲਾ ਕਰਦਾ ਹੁੰਦਾ, ਜਵਾਬ ਦੇਣਾ ਤਾਂ ਚਾਹੀਦਾ, ਜਿਵੇਂ Pakistan ਨੇ ਕੀਤਾ, ਹਿੰਦੁਸਤਾਨ ਵੀ ਕਰਦਾ, ਪਰ ਜਦੋਂ ਤੁਸੀਂ ਲੜਾਈ ਲੜਦੇ ਹੋ, ਜੰਗ ਹੁੰਦੀ ਹੈ ਤੇ ਪੰਜਾਬ ਦੇ, ਭਾਵੇਂ ਲਹਿੰਦਾ ਪੰਜਾਬ ਹੋਵੇ, ਚੜ੍ਹਦਾ ਪੰਜਾਬ ਹੋਵੇ, ਮਰਦੇ ਤਾਂ ਪੰਜਾਬੀ, ਤੁਹਾਨੂੰ ਨਹੀਂ ਲੱਗਦਾ ਕਿ ਜੰਗ ਰੋਕ ਦੇਣੀ ਚਾਹੀਦੀ ਹੈ?
ਮੇਰਾ ਵਤਨ, ਮੇਰਾ ਭਾਰਤ ਸਾਰਿਆਂ ਨਾਲੋਂ ਵੱਡੀ ਵਰਲਡ ਪਾਵਰ ਹੈ, ਠੀਕ ਹੈ। ਤੁਹਾਨੂੰ ਮੈਂ ਇੱਕ ਸ਼ਬਦ ਬੜੀ ਵਧੀਆ ਸੁਣਾਉਣ ਲੱਗਾ ਵਾਂ।
ਜੀ।
ਠੀਕ ਹੈ, ਉਹ ਸੰਨੀ ਦਿਓਲ ਨੇ ਫਿਲਮ 'ਚ ਕਿਹਾ ਹੋਊਗਾ ਤੇ ਤੁਹਾਨੂੰ ਮੈਂ ਹਕੀਕਤ ਸੁਣਾਉਣ ਲੱਗਾ ਵਾਂ ਕਿ ਇਹ ਹਕੀਕਤ 'ਚ ਹੋਣਾ ਹੈ। ਮੋਦੀ ਸਾਹਿਬ ਨੇ ਕੀ ਕਹਿਣਾ ਹੈ? चाय पिएंगे कहाँ पर? लाहौर में। और रात का डिनर कहाँ पर करेंगे? इस्लामाबाद में। ਇਹ ਹਕੀਕਤ ਹੋਣੀ ਹੈ। ਇਹ 4 ਦਿਨ ਬਾਅਦ ਤੁਹਾਡੇ ਜਲੰਧਰ ਆ ਕੇ ਪ੍ਰੈਸ ਕਰੂੰਗਾ ਔਰ ਤੁਹਾਨੂੰ ਬੁਲਾਊਂਗਾ, ਸਾਹਿਬ ਜੀ ਆ ਜਾਓ, ਇਹ ਸਾਡੀ ਚਾਹ ਹੁਣ ਇਸਲਾਮਾਬਾਦ, ਡਿਨਰ ਸਾਡਾ ਉੱਥੇ ਹੈ, ਉੱਥੇ ਸ਼ੇਰ ਬਹਿ ਕੇ ਪ੍ਰੈਸ ਕਰੇਗਾ। ਇਹ ਮੇਰਾ ਭਾਰਤ ਬਣ ਗਿਆ, ਮੇਰਾ ਹਿੰਦੁਸਤਾਨ ਬਣ ਗਿਆ ਔਰ ਮੇਰਾ ਭਾਰਤ ਹਿੰਦੁਸਤਾਨ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਅਮਿਤ ਅਰੋੜਾ ਜਿਹੜੇ ਸ਼ਿਵ ਸੈਨਾ ਲਾਇਨ ਦੇ ਕੌਮੀ ਪ੍ਰਧਾਨ ਹੈ, ਉਹਨਾਂ ਨੇ ਕਿਹਾ ਕਿ ਸਿਰਫ 4 ਦਿਨਾਂ ਦੇ ਵਿੱਚ ਵਿੱਚ ਇਸਲਾਮਾਬਾਦ ਦੇ ਵਿੱਚ ਡਿਨਰ ਕਰੋਗੇ ਜੀ ਕਿ ਲੰਚ ਕਰੋਗੇ ਕਿ ਬ੍ਰੇਕਫਾਸਟ ਕਰੋਗੇ?
ਬਿਲਕੁਲ ਸਰਦਾਰ ਜੀ, ਤੁਹਾਨੂੰ ਨਾਲ ਲੈ ਕੇ ਜਾਵਾਂਗੇ, ਇਕੱਠੇ ਕਰਾਂਗੇ ਔਰ ਸਾਨੂੰ ਮੋਦੀ ਸਾਹਿਬ ਕਰਵਾਉਣਗੇ, ਕਿਉਂਕਿ ਸਾਡੇ ਦੇਸ਼ ਦੇ ਬੱਬਰ ਸ਼ੇਰ ਪ੍ਰਧਾਨ ਮੰਤਰੀ ਹੈ। 4 ਦਿਨ ਚ Pakistan ਦਾ ਨਾਮੋ ਨਿਸ਼ਾਨ ਮਿਟ ਜਾਏਗਾ।
ਤਾਂ ਤੁਸੀਂ ਸੁਣਿਆ ਕਿ ਇਹਨਾਂ ਦਾ ਕਹਿਣਾ ਕਿ 4 ਦਿਨ ਦੇ ਵਿੱਚ Pakistan ਦਾ ਨਾਮੋ ਨਿਸ਼ਾਨ ਮਿਟਾ ਦੇਣਗੇ। ਇਸ ਤੋਂ ਇਲਾਵਾ ਜੋ ਭਾਰਤੀ ਫੌਜਾਂ ਕਰ ਰਹੀਆਂ, ਉਸ ਨੂੰ ਵੀ ਸਾਡੀ ਪੂਰੀ ਟੀਮ ਸਲੂਟ ਕਰਦੀ ਹੈ। ਜੈ ਹਿੰਦ।
ਜੈ ਹਿੰਦ, ਜੈ ਭਾਰਤ।
Thank you.